ਨੈਸ਼ਨਲ ਹਾਈਵੇ ਤੇ ਐਂਬੂਲੈਂਸ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਟਰਾਲੇ ਦੇ ਨਾਲ ਐਂਬੂਲੈਂਸ ਦੀ ਟੱਕਰ ਹੋਈ ਹੈ। ਨੈਸ਼ਨਲ ਹਾਈਵੇ ਜਲੰਧਰ ਤੋਂ ਦਿੱਲੀ ਹਾਈਵੇ ਤੇ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਦਰਅਸਲ ਐਂਬੂਲੈਂਸ ਤੇ ਟਰਾਲੇ ਦੀ ਜਦੋਂ ਟੱਕਰ ਹੁੰਦੀ ਹੈ ਤੇ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਐਂਬੂਲੈਂਸ ਚਾਲਕ ਦੀ ਮੌਤ ਹੋ ਚੁੱਕੀ ਹੈ। ਮਰੀਜ਼ ਲੈ ਕੇ ਐਂਬੂਲੈਂਸ ਜਿਹੜੀ ਹੈ ਉਹ ਹਸਪਤਾਲ ਦੇ ਵਿੱਚ ਜਾ ਰਹੀ ਸੀਗੀ ਔਰ ਅ, ਜਦੋਂ ਇਹ ਭਿਆਨਕ ਹਾਦਸਾ ਵਾਪਰਿਆ, ਜਦੋਂ ਟਰਾਲੇ ਦੇ ਨਾਲ ਟੱਕਰ ਹੋਈ ਤਾਂ ਐਂਬੂਲੈਂਸ ਦੇ ਪਰਖੱਚੇ ਤੱਕ ਉੱਡ ਗਏ ਔਰ ਜਿਹੜਾ ਐਂਬੂਲੈਂਸ ਚਾਲਕ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਕਿਉਂਕਿ ਪਲਟੀਆਂ ਖਾ ਜਾਂਦੀ ਹੈ ਐਂਬੂਲੈਂਸ। ਜਲੰਧਰ ਦੇ ਚਗੀਟੀ ਚੌਂਕ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਐਂਬੂਲੈਂਸ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ ਔਰ ਇਸ ਹਾਦਸੇ ਦੇ ਵਿੱਚ ਐਂਬੂਲੈਂਸ ਚਾਲਕ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਉਸੇ ਸਮੇਂ ਰਾਮਾ ਮੰਡੀ ਦੇ ਹਸਪਤਾਲ ਦੇ ਵਿੱਚ ਅ, ਜਿਹੜਾ ਮ੍ਰਿਤਕ ਸੀ ਉਸ ਨੂੰ ਲਿਜਾਇਆ ਗਿਆ, ਅ, ਪਰ ਰਸਤੇ ਦੇ ਵਿੱਚ ਉਸਨੇ ਦਮ ਤੋੜ ਦਿੱਤਾ ਔਰ ਜਿਹੜਾ ਮਰੀਜ਼ ਸੀਗਾ ਕਾਫੀ ਸੀਰੀਅਸ ਦੱਸਿਆ ਜਾ ਰਿਹਾ ਹੈ, ਜਿਸ ਨੂੰ ਐਂਬੂਲੈਂਸ ਲੈ ਕੇ ਤੇ ਪਹਿਲਾਂ ਹੀ ਹਸਪਤਾਲ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ ਔਰ ਜਿਹੜੀ ਕੰਡੀਸ਼ਨ ਸੀ ਉਹ ਹੋਰ ਵੀ ਮਰੀਜ਼ ਦੀ ਸੀਰੀਅਸ ਹੋ ਗਈ ਤਾਂ ਉਸ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਭਿਆਨਕ ਹਾਦਸੇ ਦੀ ਤਸਵੀਰ ਵੀ ਹੈ, ਕਿਵੇਂ ਟਰਾਲੇ ਦੇ ਵੀ ਪਰਖੱਚੇ ਉੱਡੇ ਨੇ, ਮੂਹਰਿਓਂ ਸਾਰਾ ਟਰਾਲਾ ਜਿਹੜਾ ਆ ਉਹ ਡੈਮੇਜ ਹੋ ਚੁੱਕਿਆ ਹੈ। ਔਰ ਇਸ ਦੇ ਨਾਲ ਹੀ ਅਸੀਂ ਗੱਲ ਕਰੀਏ ਤਾਂ ਐਂਬੂਲੈਂਸ ਦੀਆਂ ਜਦੋਂ ਬਾਜ਼ੀਆਂ ਪਈਆਂ, ਜਦੋਂ ਪਲਟੀਆਂ ਖਾਧੀਆਂ ਐਂਬੂਲੈਂਸ ਨੇ ਔਰ ਐਂਬੂਲੈਂਸ ਵੀ ਚਕਨਾ ਚੂਰ ਹੋ ਚੁੱਕੀ ਹੈ। ਤਾਂ ਜਦੋਂ ਮੂਹਰਿਓਂ ਕੈਬਨ ਪਹਿਲਾਂ ਐਂਬੂਲੈਂਸ ਦਾ ਵੱਜਾ, ਟਰਾਲੇ ਦੇ ਨਾਲ ਟੱਕਰ ਹੋਈ, ਤਾਂ ਮੌਕੇ ਤੇ ਹੀ ਜਿਹੜਾ ਡਰਾਈਵਰ ਸੀ, ਜੋ ਚਾਲਕ ਸੀ ਐਂਬੂਲੈਂਸ ਦਾ, ਉਸ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਔਰ ਮਰੀਜ਼ ਜਿਹੜਾ ਹੋਰ ਸੀਰੀਅਸ ਹੋ ਗਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਚੁਗੀਟੀ ਚੌਕ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਐਂਬੂਲੈਂਸ ਦੇ ਰਾਹੀਂ ਮਰੀਜ਼ ਨੂੰ ਲੈ ਕੇ ਜਾ ਰਹੀ ਸੀ ਹਸਪਤਾਲ ਐਂਬੂਲੈਂਸ, ਤਾਂ ਰਸਤੇ ਦੇ ਵਿੱਚ ਇਹ ਭਿਆਨਕ ਹਾਦਸੇ ਨੇ ਅ, ਇੱਕ ਦੀ ਜਾਨ ਲੈ ਲਈ ਹੈ। ਗੱਲ ਨੈਸ਼ਨਲ ਹਾਈਵੇ ਤੇ ਐਂਬੂਲੈਂਸ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਟਰਾਲੇ ਦੇ ਨਾਲ ਐਂਬੂਲੈਂਸ ਦੀ ਟੱਕਰ ਹੋਈ ਹੈ। ਨੈਸ਼ਨਲ ਹਾਈਵੇ ਜਲੰਧਰ ਤੋਂ ਦਿੱਲੀ ਹਾਈਵੇ ਤੇ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਦਰਅਸਲ ਐਂਬੂਲੈਂਸ ਤੇ ਟਰਾਲੇ ਦੀ ਜਦੋਂ ਟੱਕਰ ਹੁੰਦੀ ਹੈ ਤੇ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਐਂਬੂਲੈਂਸ ਚਾਲਕ ਦੀ ਮੌਤ ਹੋ ਚੁੱਕੀ ਹੈ। ਮਰੀਜ਼ ਲੈ ਕੇ ਐਂਬੂਲੈਂਸ ਜਿਹੜੀ ਆ ਉਹ ਹਸਪਤਾਲ ਦੇ ਵਿੱਚ ਜਾ ਰਹੀ ਸੀਗੀ ਔਰ ਅ, ਜਦੋਂ ਇਹ ਭਿਆਨਕ ਹਾਦਸਾ ਵਾਪਰਿਆ, ਜਦੋਂ ਟਰਾਲੇ ਦੇ ਨਾਲ ਟੱਕਰ ਹੋਈ ਤਾਂ ਐਂਬੂਲੈਂਸ ਦੇ ਪਰਖੱਚੇ ਤੱਕ ਉੱਡ ਗਏ ਔਰ ਜਿਹੜਾ ਐਂਬੂਲੈਂਸ ਚਾਲਕ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਕਿਉਂਕਿ ਪਲਟੀਆਂ ਖਾ ਜਾਂਦੀ ਹੈ ਐਂਬੂਲੈਂਸ। ਜਲੰਧਰ ਦੇ ਚਗੀਟੀ ਚੌਂਕ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਐਂਬੂਲੈਂਸ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ ਔਰ ਇਸ ਹਾਦਸੇ ਦੇ ਵਿੱਚ ਐਂਬੂਲੈਂਸ ਚਾਲਕ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਉਸੇ ਸਮੇਂ ਰਾਮਾ ਮੰਡੀ ਦੇ ਹਸਪਤਾਲ ਦੇ ਵਿੱਚ ਜਿਹੜਾ ਮ੍ਰਿਤਕ ਸੀ ਉਸ ਨੂੰ ਲਿਜਾਇਆ ਗਿਆ, ਪਰ ਰਸਤੇ ਦੇ ਵਿੱਚ ਉਸਨੇ ਦਮ ਤੋੜ ਦਿੱਤਾ ਔਰ ਜਿਹੜਾ ਮਰੀਜ਼ ਸੀਗਾ ਕਾਫੀ ਸੀਰੀਅਸ ਦੱਸਿਆ ਜਾ ਰਿਹਾ ਹੈ, ਜਿਸ ਨੂੰ ਐਂਬੂਲੈਂਸ ਲੈ ਕੇ ਤੇ ਪਹਿਲਾਂ ਹੀ ਹਸਪਤਾਲ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ ਔਰ ਜਿਹੜੀ ਕੰਡੀਸ਼ਨ ਸੀ ਉਹ ਹੋਰ ਵੀ ਮਰੀਜ਼ ਦੀ ਸੀਰੀਅਸ ਹੋ ਗਈ, ਤਾਂ ਉਸ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਭਿਆਨਕ ਹਾਦਸੇ ਦੀ ਤਸਵੀਰ ਵੀ ਹੈ, ਕਿਵੇਂ ਟਰਾਲੇ ਦੇ ਵੀ ਪਰਖੱਚੇ ਉੱਡੇ ਨੇ, ਮੂਹਰਿਓਂ ਸਾਰਾ ਟਰਾਲਾ ਜਿਹੜਾ ਆ ਉਹ ਡੈਮੇਜ ਹੋ ਚੁੱਕਿਆ ਹੈ। ਔਰ ਇਸ ਦੇ ਨਾਲ ਹੀ ਅਸੀਂ ਗੱਲ ਕਰੀਏ ਤਾਂ ਐਂਬੂਲੈਂਸ ਦੀਆਂ ਜਦੋਂ ਬਾਜ਼ੀਆਂ ਪਈਆਂ, ਜਦੋਂ ਪਲਟੀਆਂ ਖਾਧੀਆਂ ਐਂਬੂਲੈਂਸ ਨੇ ਔਰ ਐਂਬੂਲੈਂਸ ਵੀ ਚਕਨਾ ਚੂਰ ਹੋ ਚੁੱਕੀ ਹੈ। ਤਾਂ ਜਦੋਂ ਮੂਹਰਿਓਂ ਕੈਬਨ ਪਹਿਲਾਂ ਐਂਬੂਲੈਂਸ ਦਾ ਵੱਜਾ, ਟਰਾਲੇ ਦੇ ਨਾਲ ਟੱਕਰ ਹੋਈ, ਤਾਂ ਮੌਕੇ ਤੇ ਹੀ ਜਿਹੜਾ ਡਰਾਈਵਰ ਸੀ, ਜੋ ਚਾਲਕ ਸੀ ਐਂਬੂਲੈਂਸ ਦਾ, ਉਸ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਔਰ ਮਰੀਜ਼ ਜਿਹੜਾ ਹੋਰ ਸੀਰੀਅਸ ਹੋ ਗਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਚੁਗੀਤੀ ਚੌਕ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਐਂਬੂਲੈਂਸ ਦੇ ਰਾਹੀਂ ਮਰੀਜ਼ ਨੂੰ ਲੈ ਕੇ ਜਾ ਰਹੀ ਸੀ ਹਸਪਤਾਲ ਐਂਬੂਲੈਂਸ, ਤਾਂ ਰਸਤੇ ਦੇ ਵਿੱਚ ਇਹ ਭਿਆਨਕ ਹਾਦਸੇ ਨੇ ਇੱਕ ਦੀ ਜਾਨ ਲੈ ਲਈ ਹੈ। ਗੱਲ।